ਥੋੜੀ ਦੇਰ ਦੇ ਵਿੱਚ ਵੱਡੀ ਪ੍ਰੈਸ ਕਾਨਫਰੰਸ ਕਰੇਗਾ ਅਕਾਲੀ ਦਲ ਦਾ ਬਾਗੀ ਧੜਾ। ਚੰਦੂਮਾਜਰਾ, ਮਲੂਕਾ, ਰਖੜਾ, ਢੀਂਡਸਾ ਸਣੇ ਤਮਾਮ ਬਾਗੀ ਲੀਡਰ ਪ੍ਰੈਸ ਕਾਨਫਰੰਸ ਦੇ ਵਿੱਚ ਰਹਿਣਗੇ ਮੌਜੂਦ। ਅਕਾਲੀ ਦਲ ਦੇ ਵੱਲੋਂ ਕਿਨਾਰਾ ਕੀਤੇ ਜਾਣ ਤੋਂ ਬਾਅਦ surjit kaur ਨੇ ਅੰਮ੍ਰਿਤਪਾਲ ਤੋਂ ਮੰਗਿਆ ਸਾਥ। Simranjit Singh Mann ਅਤੇ ਸਰਬਜੀਤ ਖਾਲਸਾ ਦੇ ਨਾਲ ਵੀ ਕਰਨਗੇ ਮੁਲਾਕਾਤ। ਅਕਾਲੀ ਦਲ ਨੇ Jalandhar West ਤੋਂ ਉਮੀਦਵਾਰ ਐਲਾਨਣ ਤੋਂ ਬਾਅਦ ਕੀਤਾ ਹੈ ਹੁਣ ਕਿਨਾਰਾ। SAD ਦੇ ਆਪਰੇਸ਼ਨ ਲੋਟਸ ਦੇ ਇਲਜ਼ਾਮਾਂ ਤੇ ਬੀਜੇਪੀ ਦਾ ਪਲਟਵਾਰ। ਮਨਜਿੰਦਰ ਸਿਰਸਾ ਬੋਲੇ, ਆਪਣੀਆਂ ਨਾਕਾਮੀਆਂ ਦਾ ਸਾਡੇ ਸਿਰ ਨਾ ਮੜ੍ਹਨ ਇਲਜ਼ਾਮ। ਚੋਣਾਂ ਦੇ ਵਿੱਚ ਸਾਬਤ ਹੋਇਆ ਸਿੱਖਾਂ ਨੇ ਅਕਾਲੀ ਦਲ ਨੂੰ ਨਕਾਰਿਆ। ਬਗਾਵਤ ਚੱਲ ਰਹੀ ਅਕਾਲੀ ਦਲ ਤੇ ਵਿਰੋਧੀਆਂ ਦੇ ਤਿੱਖੇ ਨਿਸ਼ਾਨੇ। ਕਾਂਗਰਸ ਬੋਲੀ, ਜੋ ਬੀਜਿਆ ਉਹੀ ਪੈ ਰਿਹਾ ਵੱਢਣਾ। ਆਮ ਆਦਮੀ ਪਾਰਟੀ ਦਾ ਤਿੱਖਾ ਤੰਜ, ਕਾਰਪੋਰੇਟ ਕੰਪਨੀ ਦੀ ਤਰ੍ਹਾਂ ਚਲਾ ਰਹੇ ਨੇ ਪਾਰਟੀ, sukhbir badal. Jalandhar West ਤੋਂ ਜ਼ਿਮਨੀ ਚੋਣ ਨੂੰ ਲੈ ਕੇ ਪ੍ਰਤਾਪ ਬਾਜਵਾ ਦਾ ਆਪ ਤੇ ਤਿੱਖਾ ਨਿਸ਼ਾਨਾ। ਬੋਲੇ, 10 ਜੁਲਾਈ ਤੋਂ ਬਾਅਦ ਸੀਐਮ ਮਾਨ ਨੂੰ ਵਾਪਸ ਸਤੌਜ ਭੇਜ ਦੇਣਗੇ ਵੋਟਰ। ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਆਪਣੇ ਪਿਤਾ ਹੀ ਨੇ ਬੀਜੇਪੀ ਦਾ ਹਿੱਸਾ। ਐਮਰਜੈਂਸੀ ਨੂੰ ਲੈ ਕੇ ਰਾਸ਼ਟਰਪਤੀ ਦਾ ਵੱਡਾ ਬਿਆਨ, ਕਿਹਾ ਲੋਕਤੰਤਰ ਤੇ ਸਭ ਤੋਂ ਵੱਡਾ ਹਮਲਾ ਸੀ ਐਮਰਜੈਂਸੀ। ਦੇਸ਼ ਦੇ ਵਿੱਚ ਮਚੀ ਸੀ ਹਾਹਾਕਾਰ। ਅੱਜ ਦਾ ਸਮਾਂ ਭਾਰਤ ਦੇ ਲਈ ਅਨੁਕੂਲ। ਆਮ ਆਦਮੀ ਪਾਰਟੀ ਨੇ ਰਾਸ਼ਟਰਪਤੀ ਦੇ ਭਾਸ਼ਣ ਦਾ ਕੀਤਾ ਬਾਈਕਾਟ। ਸੀਬੀਆਈ ਦੇ ਵੱਲੋਂ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਜਤਾਇਆ ਵਿਰੋਧ। ਆਮ ਆਦਮੀ ਪਾਰਟੀ ਦੇ ਸਾਂਸਦਾਂ ਨੇ ਪਾਰਲੀਮੈਂਟ ਦੇ ਬਾਹਰ ਕੀਤਾ ਪ੍ਰਦਰਸ਼ਨ। ਹਰਮੰਦਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਅਰਚਨਾ ਮਕਵਾਨਾ ਦਾ ਵੱਡਾ ਬਿਆਨ, ਕਿਹਾ ਪੰਜਾਬ ਪੁਲਿਸ ਤੁਰੰਤ ਰੱਦ ਕਰੇ ਐਫਆਈਆਰ, ਨਹੀਂ ਤਾਂ ਕੇਸ ਲੜਨ ਦੇ ਲਈ ਹਾਂ ਪੂਰੀ ਤਰ੍ਹਾਂ ਤਿਆਰ। ਦਰਬਾਰ ਸਾਹਿਬ ਦੇ ਸੇਵਾਦਾਰਾਂ ਨੂੰ ਲੈ ਕੇ ਵੀ ਚੁੱਕੇ ਸਵਾਲ। ਤੇ ਨਵੇਂ ਅਪਰਾਧਿਕ ਕਾਨੂੰਨਾਂ ਦਾ ਮਾਮਲਾ ਪਹੁੰਚਿਆ ਸੁਪਰੀਮ ਕੋਰਟ। ਕਾਨੂੰਨਾਂ ਨੂੰ ਲਾਗੂ ਕਰਨ ਦੇ ਤੋਂ ਰੋਕਣ ਦੀ ਮੰਗ। ਪਟੀਸ਼ਨ ਦੇ ਵਿੱਚ ਕਿਹਾ ਸੁਪਰੀਮ ਕੋਰਟ ਤੋਂ ਮਾਹਰਾਂ ਦੀ ਕਮੇਟੀ ਬਣਾ ਕੇ ਕੀਤਾ ਜਾਵੇ ਵਿਸਥਾਰਤ ਅਧਿਐਨ। ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪਈਆਂ ਮੌਨਸੂਨ ਦੀਆਂ ਬੁਛਾੜਾਂ। ਪਹਿਲੇ ਮੀਂਹ ਨੇ ਹੀ ਖੋਲੀ ਇੰਤਜ਼ਾਮਾਂ ਦੀ ਪੋਲ, ਕਈ ਸ਼ਹਿਰ ਹੋਏ ਜਲਥਲ। ਸ਼ੇਅਰ ਬਾਜ਼ਾਰ ਦੇ ਵਿੱਚ ਰਿਕਾਰਡ ਤੋੜ ਤੇਜ਼ੀ, ਸੈਂਸੈਕਸ 79,000 ਤੋਂ ਪਾਰ ਤਾਂ ਨਿਫਟੀ ਨੇ ਵੀ ਬਣਾਇਆ ਰਿਕਾਰਡ। ਪਹਿਲੀ ਵਾਰ 24,000 ਤੋਂ ਨਿਫਟੀ ਵੀ ਹੋਇਆ ਪਾਰ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਇਸ ਬੁਲੇਟਿਨ ਦੇ ਵਿੱਚ ਸਭ ਤੋਂ ਪਹਿਲਾਂ shiromani akali dal ਦੀ ਗੱਲ। ਅਕਾਲੀ ਦਲ ਦੇ ਸਾਹਮਣੇ ਇਸ ਸਮੇਂ ਚੁਣੌਤੀਆਂ ਵੱਡੀਆਂ ਨੇ ਤੇ ਇਸ ਸਭ ਦੇ ਵਿਚਾਲੇ Jalandhar West ਦੀ ਚੋਣ ਵੀ ਹੈ। ਥੋੜੀ ਦੇਰ ਦੇ ਵਿੱਚ ਬਾਗੀ ਧੜਾ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ। ਅਸੀਂ ਆਪਣੇ ਦਰਸ਼ਕਾਂ ਨੂੰ ਸਿੱਧੀ ਪ੍ਰੈਸ ਕਾਨਫਰੰਸ ਸੁਣਵਾਵਾਂਗੇ ਕਿ ਚੰਦੂ ਮਾਜਰਾ, ਮਲੂਕਾ, bibi jagir kaur, ਸੁਰਜੀਤ ਸਿੰਘ ਰਖੜਾ ਤੇ ਹੋਰ ਜਿਹੜੇ ਆਗੂ ਹੈਗੇ ਨੇ, ਉਹਨਾਂ ਦੇ ਵਿੱਚ ਵਡਾਲਾ ਵੀ ਹੈ, ਟੋੜਾ ਪਰਿਵਾਰ ਵੀ ਹੈ, ਉਹ ਕੀ ਕੁਝ ਕਹਿੰਦੇ ਨੇ। ਪਰ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਜੋ ਇਸ ਸਮੇਂ ਹਲਚਲ ਮਚੀ ਹੋਈ ਹੈ, ਉਸ ਨੂੰ ਲੈ ਕੇ ਇੱਕ ਅਹਿਮ ਖਬਰ ਹੈ। Jalandhar West ਦੀ ਚੋਣ 10 ਤਰੀਕ ਨੂੰ ਹੋਣ ਜਾ ਰਹੀ ਹੈ ਤੇ ਉਸ ਇਲੈਕਸ਼ਨ ਤੋਂ ਪਹਿਲਾਂ, VOTING ਤੋਂ ਪਹਿਲਾਂ ਅਕਾਲੀ ਦਲ ਨੇ ਆਪਣੇ ਉਮੀਦਵਾਰ ਤੋਂ ਸਮਰਥਨ ਵਾਪਸ ਲਿਆ ਤਾਂ ਬਵਾਲ ਹੋ ਗਿਆ। ਇਸ ਸਭ ਦੇ ਵਿਚਾਲੇ surjit kaur, ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਗਿਆ, ਜੋ ਤੱਕੜੀ ਦੇ ਚੋਣ ਨਿਸ਼ਾਨ ਦੇ ਉੱਤੇ Jalandhar West ਜ਼ਿਮਨੀ ਚੋਣ ਲੜ ਰਹੇ ਨੇ, surjit kaur ਹੁਣ ਰੁਖ ਕਰਨਗੇ ਅੰਮ੍ਰਿਤਪਾਲ ਦਾ। ਅੰਮ੍ਰਿਤਪਾਲ ਤੋਂ ਸਾਥ ਮੰਗ ਰਹੇ ਨੇ surjit kaur. ਅਕਾਲੀ ਦਲ ਦੇ ਵੱਲੋਂ ਕਿਨਾਰਾ ਕੀਤੇ ਜਾਣੇ ਅਹਿਮ ਖਬਰ, ਇਸ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅਕਾਲੀ ਦਲ ਦੇ ਵੱਲੋਂ ਕਿਨਾਰਾ ਕੀਤੇ ਜਾਣ ਤੋਂ ਬਾਅਦ surjit kaur ਨੇ ਅੰਮ੍ਰਿਤਪਾਲ ਤੋਂ ਸਾਥ ਮੰਗਿਆ ਹੈ। Simranjit Singh Mann ਅਤੇ Sarabjit Singh Khalsa ਦੇ ਨਾਲ ਵੀ ਉਹ ਮੁਲਾਕਾਤ ਕਰਨਗੇ। ਛੇਤੀ ਅੰਮ੍ਰਿਤਪਾਲ ਤੇ ਖਾਲਸਾ ਦੇ ਪਰਿਵਾਰ ਨੂੰ ਮਿਲਾਂਗੀ, ਇਹ surjit kaur ਦੇ ਵੱਲੋਂ ਕਿਹਾ ਗਿਆ ਤੇ ਕਿਹਾ ਕਿ ਮੈਂ ਚੋਣ ਲੜਨਾ ਚਾਹੁੰਦੀ ਹਾਂ, ਪਰ ਮੇਰੇ ਕੋਲ 1 ਰੁਪਿਆ ਵੀ ਨਹੀਂ ਹੈ। ਅਕਾਲੀ ਦਲ ਨੇ Jalandhar West ਤੋਂ ਉਮੀਦਵਾਰ ਐਲਾਨਿਆ, ਉਹਨਾਂ ਨੂੰ ਬਾਅਦ ਦੇ ਵਿੱਚ ਕਿਨਾਰਾ ਕਰ ਲਿਆ। ਇੱਕ ਦਿਨ ਪਹਿਲਾਂ ਹੀ ਇਹ ਖਬਰ ਆ ਗਈ ਸੀ ਔਰ ਇਹ ਕਿਹਾ ਗਿਆ, ਇੱਕ ਤਰੀਕੇ ਨਾਲ ਇਲਜ਼ਾਮ ਲਗਾਏ ਗਏ ਕਿ ਜੋ ਬਾਗੀ ਧੜਾ ਹੈ ਉਸ ਦੇ ਕਰੀਬੀ ਨੇ surjit kaur, ਖਾਸ ਤੌਰ ਤੇ bibi jagir kaur ਦੇ। ਤੇ ਜਦੋਂ ਮੀਡੀਆ ਨੇ ਗੱਲਬਾਤ, News18 ਨੇ ਗੱਲਬਾਤ surjit kaur ਦੇ ਨਾਲ ਕੀਤੀ, ਆਮ ਤੌਰ ਤੇ ਜੇ ਪਾਰਟੀ ਸਾਥ ਛੱਡ ਦੇਵੇ ਜਾਂ ਸਪੋਰਟ ਪਿੱਛੇ ਖਿੱਚ ਲਵੇ ਤਾਂ ਫਿਰ ਚਾਂਸਸ ਘਟ ਜਾਂਦੇ ਆ ਕਿ ਕੋਈ ਪਾਰਟੀ ਜਾਂ ਕੋਈ ਉਮੀਦਵਾਰ ਜਿੱਤਣ ਵਾਲੇ ਪਾਸੇ ਜਾਏਗਾ। ਪਰ ਫਿਲਹਾਲ surjit kaur ਇੱਕ ਵੱਖਰੀ ਰਣਨੀਤੀ ਦੇ ਨਾਲ ਹੁਣ ਚੋਣ ਮੈਦਾਨ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਕਲੀਅਰ ਕਿਹਾ ਗਿਆ ਕਿ ਹੁਣ ਅੰਮ੍ਰਿਤਪਾਲ ਤੋਂ ਸਾਥ ਮੰਗਣਗੇ, ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨਗੇ। ਪੁਆਇੰਟ ਨੰਬਰ 2, Sarabjit Singh Khalsa ਜੋ ਫਰੀਦਕੋਟ ਤੋਂ ਇਸ ਵਾਰ ਚੋਣ ਜਿੱਤੇ ਨੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਪੰਥਕ ਲਹਿਰ ਦੇ ਵਿੱਚ, ਔਰ ਨਾਲ ਨਾਲ Simranjit Singh Mann ਤੋਂ ਵੀ ਸਪੋਰਟ ਮੰਗਣਗੇ, ਉਹਨਾਂ ਨਾਲ ਵੀ ਜਾ ਕੇ ਉਹ ਮੁਲਾਕਾਤ ਕਰਨਗੇ, ਇਹ surjit kaur ਦੇ ਵੱਲੋਂ ਕਿਹਾ ਜਾ ਰਿਹਾ। ਹੁਣ Jalandhar West ਦੇ ਵਿੱਚ ਕਿੰਨਾ ਅਸਰ ਇਸ ਦਾ ਹੁੰਦਾ ਏ ਉਹ ਦੇਖਣਾ ਹੋਏਗਾ, ਪਰ ਇੱਕ ਅਹਿਮ ਅਪਡੇਟ ਇਸ ਸਮੇਂ ਜ਼ਰੂਰ ਹੈ ਔਰ Jalandhar West ਦੀ ਚੋਣ ਬਹੁਤ ਦਿਲਚਸਪ ਵੀ ਹੋਈ ਹੋਈ ਨਜ਼ਰ ਆ ਰਹੀ।
ਬਹੁਤ ਵੱਡਾ ਝਟਕਾ ਕਹਿ ਸਕਦੇ ਕਿ ਉਮੀਦਵਾਰ ਲਈ। ਤਿਆਰੀਆਂ ਚੱਲਦੀ ਪਈ ਹੈ, ਡੋਰ ਟੂ ਡੋਰ ਚੱਲਦਾ ਪਿਆ ਤੇ ਪਤਾ ਲੱਗਦਾ ਪਿਆ ਕਿ ਜਿਹੜੀ ਲੋਕਲ ਲੀਡਰਸ਼ਿਪ ਨੇ ਮਦਦ ਨਹੀਂ ਕਰਨਾ, ਕਿੱਦਾਂ ਰਿਐਕਸ਼ਨ ਸੀ ਫਿਰ?
ਅਸੀਂ ਤਾਂ ਇਲੈਕਸ਼ਨ ਲੜਾਂਗੇ, ਸਾਡੀ ਮਦਦ ਜਿਹਨੇ ਵੀ ਕਰਨੀ ਕਰ ਸਕਦੇ ਨੇ, ਕਿਉਂਕਿ ਜਦੋਂ ਪਾਰਟੀ ਨੇ ਸਾਨੂੰ ਕਿਹਾ ਵੀ ਅਸੀਂ ਪੈਸੇ ਲਾਵਾਂਗੇ, ਤੁਸੀਂ ਇਲੈਕਸ਼ਨ ਲੜੋ, ਅਸੀਂ ਤਾਂ ਉਹਨਾਂ ਦੇ ਮੁਤਾਬਕ ਇਲੈਕਸ਼ਨ ਲੜ ਰਹੇ ਸੀ ਵੀ ਚਲੋ ਪੈਸੇ ਲਾਣਗੇ। ਹੁਣ ਉਹਨਾਂ ਨੇ ਕੱਲ ਸਾਨੂੰ ਕਿਹਾ ਵੀ ਅਸੀਂ ਪੈਸੇ ਨਹੀਂ ਲਾਵਾਂਗੇ ਤੇ ਅਸੀਂ, ਮੈਨੂੰ ਕਹਿੰਦੇ ਜ਼ਬਰਦਸਤੀ ਵੀ ਸਾਈਨ ਕਰੋ। ਮੈਂ ਕਿਹਾ ਸਾਈਨ ਨਹੀਂ ਕਰਨੇ ਅਸੀਂ।
ਮੰਨਨ ਸਾਹਿਬ ਕਿਤੇ?
ਮੰਨਣ ਸਾਹਿਬ ਨੇ ਮੇਰੇ ਨਾਲ ਬਹੁਤ ਜ਼ਬਰਦਸਤੀ ਕੀਤੀ, ਕਹਿੰਦੇ ਵੀ ਤੁਸੀਂ ਸਾਈਨ ਕਰੋ। ਮੈਂ ਕਿਹਾ ਸਾਈਨ ਨਹੀਂ ਮੈਂ ਕਰਨੇ, ਚਾਹੇ ਜੋ ਮਰਜ਼ੀ ਹੋ ਜੇ। ਜਥੇਦਾਰ ਜੀ ਬਹੁਤ ਵੱਡੀ ਕੁਰਬਾਨੀ ਉਹਨਾਂ ਦੀ, ਉਹ ਬਹੁਤ ਸੇਵਾ ਕੀਤੀ, ਜੇਲ੍ਹਾਂ ਕੱਟੀਆਂ, ਉਹਨਾਂ ਦੇ ਕਰਕੇ ਮੈਂ ਆਪਣੀ ਬਰਾਦਰੀ ਕਰਕੇ ਸਾਈਨ ਨਹੀਂ ਕਰਨੇ, ਅਸੀਂ ਇਲੈਕਸ਼ਨ ਲੜਾਂਗੇ।
ਪਰ ਕਹਿੰਦੇ ਕਾਗਜ਼ ਲੈ ਕੇ ਪਹੁੰਚ ਗਏ ਸੀ, ਉਹ ਕੀ ਸੀਗਾ?
ਕਾਗਜ਼ ਅਸੀਂ ਕੋਈ ਨਹੀਂ ਲਏ,
ਨਹੀਂ, ਉਹ ਮੰਨਨ ਸਾਹਿਬ ਨੇ ਕਾਗਜ਼ ਲੈ ਕੇ ਆ
ਉਹਨਾਂ ਨੇ ਜੀ, ਇਹ ਦੇਖੋ ਜੀ, ਜਾਲੀ ਐਪਲੀਕੇਸ਼ਨ ਲਿਖ ਕੇ ਨਾ ਆਪਣੇ ਵੱਲੋਂ ਬੀਬੀ ਦੇ ਨਾਮ ਤੇ ਜਾਲੀ ਐਪਲੀਕੇਸ਼ਨ ਲਿਖ ਕੇ ਜਾਲੀ ਸਾਈਨ ਕਰਕੇ ਬੀਬੀ ਜੀ ਤੇ ਉਹਨਾਂ ਨੇ ਤੇ ਇਲੈਕਸ਼ਨ ਵਾਪਸ ਕਰਨ ਦੀ, ਆਪਣੀ ਫਾਈਲ ਵਾਪਸ ਕਰਨ ਦੀ ਉੱਥੇ ਉਹਨਾਂ ਸਾਜ਼ਿਸ਼ ਕੀਤੀ ਸੀ, ਜਿੱਥੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ ਤੇ ਅਸੀਂ ਉੱਥੇ ਆਰਓ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ ਸਿੱਧਾ ਕਿਹਾ ਕਿ ਅਸੀਂ ਇਲੈਕਸ਼ਨ ਵਾਪਸ ਨਹੀਂ, ਅਸੀਂ ਇਲੈਕਸ਼ਨ ਲੜਨੀ ਹੈ ਜੀ।
ਉਹ ਨਕਲੀ ਕਾਗਜ਼ ਲਏ ਸੀ ਉਹਨਾਂ ਨੇ।
ਵੀ ਇਹ ਸਾਈਨ ਫਿਰ ਇਹ ਤਾਂ ਮੰਨਨ ਸਾਹਿਬ ਨੇ ਆਪਣੇ ਸਾਈਨ ਕੀਤੇ ਇੱਕ ਜਗ੍ਹਾ ਤੇ, ਇੱਕ ਜਗ੍ਹਾ ਤੁਹਾਡਾ ਨਾਮ ਵੀ ਲਿਖਿਆ, ਇਹ ਤੁਸੀਂ ਕੀਤੇ?
ਉਹ ਮੇਰੇ ਸਿਆਣ ਨਹੀਂ ਹੈਗੇ, ਤਾਂ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਨੇ ਐਪਲੀਕੇਸ਼ਨ, ਇਹ ਤਾਂ ਅਸੀਂ ਉੱਥੇ ਟੇਬਲ ਤੇ ਐਪਲੀਕੇਸ਼ਨ ਪਈ ਸੀ, ਉੱਥੇ ਚੱਕੀ ਹੈ।
ਸ਼ਿਕਾਇਤ ਦਓਗੇ ਹੁਣ ਜਾ ਕੇ?
ਹਾਂਜੀ, ਅਸੀਂ ਸ਼ਿਕਾਇਤ ਕਰਾਂਗੇ, ਪਰਚਾ ਕਰਾਂਗੇ ਅਸੀਂ ਉਹਨਾਂ
ਕਿਉਂਕਿ ਪਾਰਟੀ ਕਹਿੰਦੀ ਸੀ ਪੈਸੇ ਲਾਵਾਂਗੇ ਤੇ ਹੁਣ ਪਾਰਟੀ ਨੇ ਪੈਸੇ ਨਹੀਂ ਲਾਣੇ, ਫਿਰ ਕਿੱਦਾਂ ਚੱਲੂ ਕੰਮ ਫਾਈਨੈਂਸ਼ੀਅਲ?
ਸਾਰੇ ਸਾਡੀ ਹੈਲਪ ਕਰਨ, ਅਸੀਂ ਇਲੈਕਸ਼ਨ ਲੜਾਂਗੇ।
ਕਿੰਨਾ ਕਿੰਨਾ ਨੂੰ ਅਪੀਲ ਕਰ ਚੁੱਕੇ ਹੋ ਤੁਸੀਂ ਹਜੇ ਤੱਕ ਜਾਂ ਫਿਰ ਕਰਨੀ ਹੈ?
ਹੁਣ ਕਰ ਚੁੱਕੇ, ਸਾਰੇ ਸੁਣ ਹੀ ਲੈਣਗੇ ਵੀ ਕਹਿ ਰਹੇ ਨੇ।
ਫਿਲਹਾਲ ਕਿਹਨੂੰ ਤੁਸੀਂ ਕਰਨਾ ਚਾਹੋਗੇ, ਕਿਉਂਕਿ ਬਹੁਤ ਸਾਰੇ ਹੋਰ ਵੀ ਕਹਿ ਸਕਦੇ ਜਥੇਬੰਦੀਆਂ ਜਾਂ ਫਿਰ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ?
ਗੁਰਦੁਆਰੇ ਦੀ ਪ੍ਰਬੰਧਕ ਕਮੇਟੀ, ਜਿਹੜੇ ਸਾਰੇ ਸਿੱਖ ਸਰਦਾਰ ਸਾਡੇ ਭਾਈਚਾਰੇ ਨੂੰ ਸਾਰਿਆਂ ਨੂੰ ਅਪੀਲ ਕਰਾਂਗੇ ਵੀ ਸਾਡੀ
ਜਿਸ ਤਰ੍ਹਾਂ ਤੁਸੀਂ ਪੀਸੀ ਤੇ ਕਿਹਾ ਭਾਈ ਅੰਮ੍ਰਿਤਪਾਲ ਉਹਨਾਂ ਦੇ ਮਾਤਾ ਪਿਤਾ ਨੂੰ,
ਹਾਂਜੀ, ਉਹ ਸਾਰਿਆਂ ਨੇ ਸੁਣ ਹੀ ਲਿਆ ਵੀ ਜੋ ਅਸੀਂ ਕਿਹਾ।
ਹੋਰ ਕਿੰਨਾ ਕਿੰਨਾ ਨੂੰ ਕਰਨਾ ਚਾਹੁੰਦੇ ਹੋ?
ਸਾਡੇ ਪਾਰਟੀ ਵਾਲੇ ਸਾਡੇ।
ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਦੇਖੋ ਜੀ, ਇਲੈਕਸ਼ਨ ਜਿਹੜੀ ਹੈਗੀ ਨਾ, ਅੱਜ ਦੇ ਦੌਰ 'ਚ ਤਾਂ ਪੈਸਾ ਲੜੀ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਜੋ ਰਿਵਾਜ ਬਣ ਗਿਆ ਲੋਕ ਇੱਥੇ ਅੱਜ ਕੱਲ੍ਹ ਤਾਂ ਇਲੈਕਸ਼ਨ ਵੋਟਾਂ ਵਾਸਤੇ ਲੋਕੀ ਦਾਰੂ, ਰਾਸ਼ਨ, ਕੱਪੜੇ ਵੰਡਦੇ ਨੇ, ਠੀਕ ਹੈ। ਅਸੀਂ ਤਾਂ ਨਾ ਇੰਨੇ ਜੋਗੇ ਹੈਗੇ ਆ, ਨਾ ਇਹ ਸਧਾਰਨ ਪਰਿਵਾਰ ਹੈ, ਨਾ ਇੰਨੇ ਜੋਗਾ ਹੈਗਾ।
ਨਹੀਂ, ਪਰ ਕਿੰਨਾਂ ਨੂੰ ਅਪੀਲ ਕੀਤੀ ਤੁਸੀਂ ਜਿਸ ਤਰ੍ਹਾਂ?
ਅਸੀਂ ਦੇਖੋ ਜਿਹੜਾ ਸਾਰੇ ਰਾਜਪੂਤ ਭਾਈਚਾਰੇ ਨੂੰ, ਜਿੰਨੇ ਸਾਡੇ ਜਲੰਧਰ ਸ਼ਹਿਰ ਦੀਆਂ ਸਿੱਖ ਸਭਾਵਾਂ, ਗੁਰਦੁਆਰਾ ਸਾਹਿਬ ਨੂੰ, ਉਹਨਾਂ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ।
ਨਹੀਂ, ਭਾਈ ਅੰਮ੍ਰਿਤਪਾਲ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਕਰ ਰਹੇ ਹੋ?
ਅਸੀਂ ਸਾਰੇ ਜਗਤ ਨੂੰ ਅਪੀਲ ਕਰ ਰਹੇ ਹਾਂ ਜੀ।
ਨਹੀਂ, ਨਾਮ ਤੁਸੀਂ ਕਿੰਨਾ ਕਿੰਨਾ ਨੂੰ ਕਰ ਰਹੇ ਹੋ ਤੁਸੀਂ?
ਅਸੀਂ ਸਾਰਿਆਂ ਨੂੰ ਕਰ ਰਹੇ ਹਾਂ, ਸਾਰੇ ਭਾਈਚਾਰੇ ਨੂੰ ਕਰ ਰਹੇ ਹਾਂ, ਸਾਰੇ ਇਲਾਕਾ ਨਿਵਾਸੀਆਂ ਨੂੰ ਕਰ ਰਹੇ ਹਾਂ ਜਿੰਨੇ।
ਹਰਮਨ ਜੀ, ਤੁਸੀਂ ਜਿਸ ਤਰ੍ਹਾਂ ਪੀਸੀ ਤੇ ਗੱਲ ਕੀਤੀ ਕਿ ਭਾਈ ਅੰਮ੍ਰਿਤਪਾਲ ਉਹਨਾਂ ਦੇ ਪਰਿਵਾਰ ਨੂੰ ਜਾਂ ਫਿਰ ਹੋਰ Simranjit Singh Mann ਉਹਨਾਂ ਨੂੰ ਕਰ ਰਹੇ, ਇਦਾਂ ਕਿੰਨਾ ਕਿੰਨਾ ਨੂੰ ਕਰ ਰਹੇ ਅਪੀਲ?
ਮੈਂ ਤੁਹਾਨੂੰ ਇਹੀ ਕਹਿਣਾ ਕਿ ਅਸੀਂ ਕੋਈ ਪਾਰਟਿਕੂਲਰ ਇੱਕ ਬੰਦੇ ਨੂੰ ਅਪੀਲ ਨਹੀਂ ਕਰ ਰਹੇ, ਅਸੀਂ ਪੂਰੇ ਇਲਾਕਾ ਨਿਵਾਸੀਆਂ ਨੂੰ, ਅਸੀਂ ਪੂਰੇ ਸ਼ਹਿਰ ਨੂੰ ਅਪੀਲ ਕਰ ਰਹੇ ਹਾਂ ਕਿ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਇਹ ਗਰੀਬ ਪਰਿਵਾਰ ਹੈ, ਠੀਕ ਹੈ, ਇਹਨਾਂ ਦੀ ਮਦਦ ਕੀਤੀ ਜਾਵੇ ਤੇ ਇਲੈਕਸ਼ਨ 'ਚ ਜੋ ਇਹਨਾਂ ਨਾਲ ਧੱਕਾ ਕੀਤਾ, ਕਿਉਂਕਿ ਦੇਖੋ ਇੱਕ ਪਾਰਟੀ ਆਪਾਂ ਕਹਿੰਦੇ ਸਾਡੀ ਮਾਂ ਪਾਰਟੀ ਹੈ, ਇੱਕ ਬੰਦੇ ਨੇ 40 ਸਾਲ ਆਪਣੀ ਜ਼ਿੰਦਗੀ ਦੇ ਇੱਕ ਪਾਰਟੀ ਨੂੰ ਦੇ ਦਿੱਤੇ, ਆਪਣੀ ਮਾਂ ਨੂੰ ਦੇ ਦਿੱਤੇ, ਠੀਕ ਹੈ, ਐਰ ਤੇ ਪਿੱਛੇ ਛੁਰਾ ਮਾਰਦੇ ਪਏ ਆ। ਤੇ ਜੇ ਐਸੀ ਇਹ ਸਾਰੇ ਜਿਹੜੀ ਸਾਜ਼ਿਸ਼ ਹੈ ਨਾ, ਮੰਨਣ ਸਾਹਿਬ ਦੀ ਕੀਤੀ ਹੋਈ ਹੈ ਜੀ, ਕਿਉਂਕਿ ਉਹ ਚਾਹੁੰਦੇ ਸੀ ਉਹਨਾਂ ਧੜੇ ਨੂੰ ਟਿਕਟ ਮਿਲਦੀ।
ਤੇ ਹੁਣ ਚੋਣ ਕਿੱਦਾਂ ਲੜੀ ਜਾਊਗੀ, ਆਖਰੀ ਸਵਾਲ।
ਚੋਣ ਦੇਖੋ ਜੀ, ਅਸੀਂ ਜਿੱਦੇ ਅੱਗੇ ਕੰਪੇਨਿੰਗ ਪੰਜ ਚੱਲ ਰਹੀ ਸੀ, ਉੱਥੇ ਕੋਈ ਮੰਨਣ ਸਾਹਿਬ ਤਾਂ ਆਏ ਨਹੀਂ ਸੀ, ਨਾ ਕੋਈ ਪਾਰਟੀ ਵਰਕਰ ਸੀ। ਅਸੀਂ ਆਪਣੇ ਨਾਮ ਚੋਣ ਲੜ ਰਹੇ ਸੀ ਨਾ, ਅਸੀਂ ਕੰਮ ਕਰ ਰਹੇ ਸੀ, ਅਸੀਂ ਹੁਣ ਵੀ ਕੰਮ ਕਰ ਲਾਂਗੇ। ਜਿਹੜੀ ਰਹੀ ਗੱਲ ਫਾਈਨੈਂਸ਼ੀਅਲ ਕੰਡੀਸ਼ਨ, ਕਿ ਜਿੰਨੇ ਸਾਡੇ ਸਾਥ ਸੰਬੰਧੀ ਸਾਡੇ ਭੈਣ ਭਰਾ ਨੇ, ਸਾਡੇ ਵੀਰ ਕਈ ਬਾਹਰ ਬੈਠੇ ਨੇ ਰਾਜਪੂਤ ਭਾਈਚਾਰੇ ਦੇ, ਕਈ ਸਾਡੇ ਇਲਾਕਾ ਨਿਵਾਸੀ ਨੇ, ਅਸੀਂ ਸਭ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ। ਜਿੰਨਾ ਸਾਡੇ ਕੋਲ ਗੱਠਜੋੜ ਹੋਏਗਾ, ਪੂਰਿਆ ਜਾਏਗਾ, ਅਸੀਂ ਉਹਨਾਂ ਪਰਿਵਾਰ ਨੂੰ ਮਦਦ ਕਰਕੇ ਦੇਵਾਂਗੇ।
ਤਾਂ Surjit Kaur ਹੁਣ ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਮੋਰਚਾ ਖੋਲ੍ਹਦੇ ਨਜ਼ਰ ਆ ਰਹੇ ਨੇ। ਇਸ ਦਾ ਅਸਰ ਇਲੈਕਸ਼ਨ ਦੇ ਉੱਤੇ ਕਿੰਨਾ ਹੁੰਦਾ ਉਹ ਦੇਖਣਾ ਹੋਏਗਾ। ਕਾਬਲੇ ਗੌਰ ਇਹ ਵੀ ਹੈ ਕਿ ਹੁਣ ਹਾਲ ਹੀ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ ਨਿਕਲੀਆਂ ਨੇ ਤੇ ਜਿਹੜਾ Jalandhar West ਹਲਕਾ ਸੀ, ਇਹ ਜਲੰਧਰ ਦੇ ਅਧੀਨ ਆਉਂਦਾ ਹੈ, ਜਲੰਧਰ ਲੋਕ ਸਭਾ ਹਲਕੇ ਦੇ ਅਧੀਨ, ਤੇ Jalandhar West ਹਲਕੇ ਦੇ ਵਿੱਚ akali dal ਨੂੰ 2600 ਕੁਝ ਵੋਟਾਂ ਪਈਆਂ ਨੇ, ਸਿਰਫ 2600 ਕੁਝ ਵੋਟਾਂ। ਹੁਣ ਸਵਾਲ ਹੈ ਕਿ ਜਿੱਤ ਵਾਲੇ ਪਾਸੇ ਇਹਨਾਂ 2600 ਵੋਟਾਂ ਤੋਂ akali dal ਜਾ ਪਾਏਗਾ, ਕਿਉਂਕਿ ਉਸੇ ਸੀਟ ਦੇ ਉੱਤੇ ਕਰੀਬ-ਕਰੀਬ 43,000 ਵੋਟਾਂ ਪੈ ਗਈਆਂ ਬੀਜੇਪੀ ਨੂੰ।
ਮੈਂ ਲੋਕ ਸਭਾ ਚੋਣਾਂ ਦਾ ਜ਼ਿਕਰ ਕਰ ਰਿਹਾ, ਤੇ ਕਰੀਬ 44,000 ਵੋਟਾਂ ਪੈ ਗਈਆਂ ਕਾਂਗਰਸ ਨੂੰ ਔਰ ਆਮ ਆਦਮੀ ਪਾਰਟੀ 15,000 ਦੇ ਆਸ-ਪਾਸ ਸੀ, ਯਾਨੀ ਦਿਲਚਸਪ ਫਾਈਟ ਉੱਥੇ ਨਜ਼ਰ ਆ ਸਕਦੀ ਹੈ। ਹੁਣ ਅੱਗੇ ਵਧਦੇ ਹਾਂ, ਕਿਉਂਕਿ shiromani akali dal ਇਸ ਪੂਰੇ ਬਾਗੀ ਧੜੇ ਦੇ ਉੱਤੇ ਇਲਜ਼ਾਮ ਲੱਗ ਰਿਹਾ ਕਿ ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ ਔਰ shiromani akali dal ਦੇ ਆਪਰੇਸ਼ਨ ਲੋਟਸ ਦੇ ਇਲਜ਼ਾਮਾਂ ਦੇ ਉੱਤੇ ਬੀਜੇਪੀ ਪਲਟਵਾਰ ਕਰ ਰਹੀ ਹੈ ਔਰ ਬੀਜੇਪੀ ਦੇ ਆਗੂ ਇੱਕ ਇੱਕ ਕਰਕੇ ਬਿਆਨ ਦੇ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਇਲਜ਼ਾਮ ਤਰਾਸ਼ੀਆਂ ਦੀ ਥਾਂ ਪਰਿਵਾਰ ਸੰਭਾਲੇ akali dal, akali dal ਦੀ ਨਾਕਾਮੀ, ਸਿੱਖਾਂ ਨੇ shiromani akali dal ਨੂੰ ਨਕਾਰ ਦਿੱਤਾ ਹੈ। ਇਹ ਜਿਹੜੀਆਂ ਸਟੇਟਮੈਂਟਸ ਨੇ, ਇਹ ਜਿਹੜੀਆਂ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਦਿੱਤੀਆਂ ਗਈਆਂ ਨੇ। ਸਿਰਸਾ ਜਦੋਂ News18 ਦੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਸਿਰਸਾ ਨੇ ਕਿਹਾ ਕਿ shiromani akali dal ਨੂੰ ਨਕਾਰਿਆ ਹੈ ਲੋਕਾਂ ਨੇ, ਇਸ ਲਈ ਅੰਮ੍ਰਿਤਪਾਲ ਤੇ Sarabjit Singh Khalsa ਦੀ ਜਿੱਤ ਹੋਈ ਹੈ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਿੱਚ। shiromani akali dal ਕਿਸੇ ਨਾ ਕਿਸੇ ਤੇ ਭਾਂਡਾ ਭੰਨਣ ਦੀ ਕੋਸ਼ਿਸ਼ ਕਰ ਰਿਹਾ ਹੈ। shiromani akali dal ਦੀ ਆਪਣੀ ਨਾਕਾਮੀ ਹੈ, ਇਸ ਲਈ ਖਤਮ ਹੋ ਰਿਹਾ ਹੈ। ਸਿਰਸਾ ਨੇ ਇਹ ਵੀ ਕਿਹਾ ਕਿ ਨਕਾਰੇ ਜਾਣ ਦੇ ਬਾਵਜੂਦ ਕੁਰਸੀ ਦੇ ਨਾਲ ਚਿਪਕੇ ਰਹਿਣਾ ਚਾਹੁੰਦੇ ਨੇ, ਯਾਨੀ sukhbir badal ਦੇ ਉੱਤੇ ਸਿੱਧਾ ਤੰਜ ਕਸਿਆ ਜਾ ਰਿਹਾ ਹੈ। ਉਹਨਾਂ ਨੇ ਵੀ ਕਿਹਾ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿਆਸੀ ਬਿਆਨ ਨਾ ਦੇਣ, ਜਥੇਦਾਰ ਸਿੱਖਾਂ ਦੇ ਨੁਮਾਇੰਦੇ ਨੇ, ਕਿਸੇ ਪਾਰਟੀ ਦੇ ਨਹੀਂ। ਜਥੇਦਾਰ ਸਾਹਿਬ ਨੂੰ ਇੱਕ ਪਾਰਟੀ ਦਾ ਪੱਖ ਨਹੀਂ ਪੂਰਨਾ ਚਾਹੀਦਾ।
ਤੁਸੀਂ ਅੰਮ੍ਰਿਤਪਾਲ ਦਾ ਜ਼ਿਕਰ ਕੀਤਾ, ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਅੰਮ੍ਰਿਤਪਾਲ ਦੇ ਪਿੱਛੇ ਆਰਐਸਐਸ ਹੈ। ਅੰਮ੍ਰਿਤਪਾਲ ਨੇ ਪਹਿਲਾਂ ਇਲੈਕਸ਼ਨ ਨਹੀਂ ਲੜਨਾ ਸੀ, ਆਰਐਸਐਸ ਦੇ ਸ਼ਖਸ ਨੇ ਜਿਹੜੇ ਵਕੀਲ ਵੀ ਨੇ ਉਹ ਜੇਲ੍ਹ 'ਚ ਮਿਲਦੇ ਨੇ ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਦਾ ਐਲਾਨ ਹੋ ਜਾਂਦਾ ਕਿ ਇਲੈਕਸ਼ਨ ਲੜਦੇ, ਅੰਮ੍ਰਿਤਪਾਲ ਦੇ ਪਿੱਛੇ ਆਰਐਸਐਸ ਹੈ।
ਪਰ ਚਲੋ ਮੈਂ ਵਿਰਸਾ ਸਿੰਘ ਵਲਟੋਹਾ ਜੀ ਦੀ ਇਸ ਗੱਲ ਨੂੰ ਮੰਨ ਲੈਂਦਾ, ਪਰ ਤੁਸੀਂ ਦੇਖੋ ਕਿ akali dal ਦਾ ਪਤਨ, akali dal ਦੀ ਲੀਡਰਸ਼ਿਪ ਦਾ ਇਸ ਤੋਂ ਜ਼ਿਆਦਾ ਗਿਰਾਵ ਕੀ ਹੋ ਸਕਦਾ ਹੈ ਕਿ ਜਿਹਨੂੰ ਆਰਐਸਐਸ ਚੁਣਾਵ ਲੜਾ ਰਹੀ ਉਹ ਵੀ ਜਿੱਤ ਜਾਂਦਾ ਹੈ। ਜਿਹਨੂੰ ਆਰਐਸਐਸ ਚੁਣਾਵ ਲੜਾ ਰਹੀ ਹੈ ਉਹ ਵੀ 2.5 ਲੱਖ ਵੋਟਾਂ ਤੋਂ ਜਿੱਤ ਕੇ ਆ ਜਾਂਦਾ ਹੈ।
ਕੀ ਆਰਐਸਐਸ ਹੈ ਇਸ ਦੇ ਪਿੱਛੇ?
ਨਹੀਂ, ਮੈਨੂੰ ਨਹੀਂ ਪਤਾ, ਤੁਸੀਂ ਗੱਲ ਕਰ ਰਹੇ ਜੋ ਕਹਿ ਰਹੇ ਮੈਂ ਤੇ ਉਹ ਤੇ ਦੇਖੋ ਉਹਨਾਂ ਦਾ ਕੰਮ ਹੀ ਆ।
ਇਹ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀ। ਹਾਂ।
ਤੁਸੀਂ ਦੇਖੋ ਇਹਨਾਂ ਨੂੰ ਸਭ ਨੂੰ ਪਹਿਲਾਂ ਢੀਂਡਸਾ ਜੀ ਨੂੰ ਆਰਐਸਐਸ ਦਾ ਆਦਮੀ ਕਹਿੰਦੇ ਸੀ, ਆਪਣੇ ਨੂੰ bibi jagir kaur ਜੀ ਨੂੰ ਆਰਐਸਐਸ ਦਾ ਲੋਕ ਸਾਰੇ, ਫਿਰ ਤੁਸੀਂ ਇਹਦਾ ਮਤਲਬ ਆਰਐਸਐਸ ਦੇ ਲੋਕ ਵਾਪਸ ਲਏ ਨਾ akali dal ਚ। ਇਹ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਕਿਆ ਉਦੋਂ ਫਿਰ ਤੁਸੀਂ ਧੋਤਾ ਸੀ ਉਹਨਾਂ ਨੂੰ, ਉਹਨਾਂ ਨੂੰ ਸਰਚ ਪਾਇਆ ਸੀਗਾ, ਇਹਨਾਂ ਨੂੰ ਕੀ ਕੀਤਾ ਸੀਗਾ।
ਅੰਮ੍ਰਿਤਪਾਲ ਦੇ ਪਿੱਛੇ ਕੌਣ ਹੈ? ਜਾਂ
ਦੇਖੋ ਆਪਾਂ ਇਹ ਗੱਲ ਆਪਣੀ ਕਮਿਊਨਿਟੀ ਨੂੰ, ਤੁਸੀਂ ਠੀਕ ਆ, ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਜੇ, ਤੁਹਾਨੂੰ ਆਪਣੀ ਕੌਮ ਦੇ ਬਾਰੇ ਸਮਝਣਾ ਚਾਹੀਦਾ ਹੈ। ਸਿੱਖਾਂ ਦੀ ਭਾਵਨਾ ਇਹ ਆ ਕਿ akali dal ਨਕਾਰੀ ਪਾਰਟੀ ਹੈ, ਅਸੀਂ ਇਹਦੇ ਨਾਲ ਨਹੀਂ ਜਾ ਸਕਦੇ। ਉਹ ਆਪਣਾ ਆਲਟਰਨੇਟਿਵ ਤਰਾਸ਼ ਰਹੇ ਨੇ ਔਰ ਆਲਟਰਨੇਟਿਵ ਰੂਪ ਚ ਉਹਨਾਂ ਨੇ ਸਰਬਜੀਤ ਔਰ ਅੰਮ੍ਰਿਤਪਾਲ ਨੂੰ ਆਲਟਰਨੇਟਿਵ ਤਰਾਸ਼ਿਆ। ਇਹਨੂੰ ਆਪਾਂ ਕਿਵੇਂ ਡਿਨਾਈ ਕਰ ਸਕਦੇ
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤੁਸੀਂ ਕੱਲ ਬਿਆਨ ਸੁਣਿਆ ਹੋਣਾ, ਕਹਿੰਦੇ ਕਿ ਦਿੱਲੀ ਵਾਲੇ ਪਾਸੇ ਜਿਹੜੇ ਜਾਂਦੇ ਨੇ ਔਰ ਦਰਬਾਰ ਸਾਹਿਬ ਵਾਲੇ ਪਾਸੇ ਜਿਹੜੀ ਪਿੱਠ ਲਾਉਂਦੇ ਨੇ ਉਹ ਗਲਤ ਹੁੰਦਾ।
ਹਾਂ?
ਦਰਬਾਰ ਸਾਹਿਬ ਵਾਲੇ ਪਾਸੇ ਰਹੋ, ਤੁਹਾਨੂੰ ਰਾਜ ਭਾਗ ਵੀ ਮਿਲੇਗਾ, ਸਭ ਕੁਝ ਮਿਲੇਗਾ।
ਨਹੀਂ, ਤੂੰ ਦੱਸਣ ਜਾਂਦੇ ਜਥੇਦਾਰ ਅਕਾਲ ਤਖਤ ਸਾਹਿਬ ਕਿਸੇ ਦਰਬਾਰ ਸਾਹਿਬ ਵਾਲੇ ਕਿਸੇ ਪਾਸੇ ਕਿਵੇਂ ਰਹਿਣਾ, ਮੈਂ ਹੀ ਜਾਣਾ ਸਭ ਤੋਂ ਪਹਿਲਾਂ ਦੱਸਣ।
ਹਾਂ। ਹੂੰ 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 ਹੂੰ
ਇਹ ਰਾਜ ਭਾਗ ਕੀ ਦੇਣਗੇ? ਕਿ ਵਿਚਾਰੇ ਆਪਣੀਆਂ ਕੁਰਸੀਆਂ ਇਹਨਾਂ ਦੇ ਹੱਥ 'ਚ ਨਹੀਂ ਹੈਗੀਆਂ, ਇਹ ਲੋਕਾਂ ਨੂੰ ਰਾਜ ਭਾਗ ਕੀ ਦੇਣਗੇ?
ਹੂੰ ਹੂੰ
ਗਲਤ ਗੱਲ ਹੈ ਨਾ। ਇਹੀ ਜਥੇਦਾਰ ਸਾਹਿਬਾਨ ਨੂੰ ਸਮਝਣਾ ਚਾਹੀਦਾ, ਤਾਂ ਹੀ ਤੁਹਾਡੀ ਕ੍ਰੈਡੀਬਿਲਟੀ ਖਤਮ ਹੋ ਜਾਂਦੀ ਹੈ।
ਹੂੰ
ਕਿ ਅੱਜ ਜਥੇਦਾਰ ਸਾਹਿਬ ਕਹਿ ਦੇਣਗੇ ਕਿ ਜਿਹੜਾ ਅੰਮ੍ਰਿਤਪਾਲ ਜਿੱਤ ਕੇ ਆਇਆ ਉਹ ਗਲਤ ਆ?
ਹੂੰ ਹੂੰ
ਕਿਆ ਜਥੇਦਾਰ ਸਾਹਿਬ ਕਹਿ ਦੇਣਗੇ ਜਾਂ ਸਰਬਜੀਤ ਜਿੱਤ ਕੇ ਆਏ ਉਹ ਗਲਤ ਆ? ਯਾਰ, ਹੱਦ ਹੋ ਗਈ, ਸਿੱਖਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਮਤਲਬ ਇਹੀ ਪ੍ਰੋਬਲਮ ਆ ਕਿ ਤੁਸੀਂ ਪੰਥ ਨੂੰ ਆਪਣੀ ਮਰਜ਼ੀ ਦੇ ਵਾਸਤੇ ਗੁਲਾਮ ਬਣਾ ਕੇ ਰੱਖਿਆ ਹੈ। ਜਿੱਦਣ ਤੁਹਾਨੂੰ ਜਿਹੜੀ ਚੀਜ਼ ਚੰਗੀ ਲੱਗਦੀ, ਉਦੋਂ ਤੁਸੀਂ ਬੋਲਦੇ ਜੇ। ਕਿਆ ਕਦੀ ਤੁਸੀਂ ਦੇਖਿਆ ਕਿਸੇ ਜਥੇਦਾਰ ਸਾਹਿਬਾਨ ਨੇ ਕਿਹਾ ਹੋਵੇ, ਯਾਰ sukhbir singh badal ਕੌਣ ਹੁੰਦਾ ਇਸ ਤਰ੍ਹਾਂ ਆ ਕੇ ਆਪਣੇ ਆਪ ਅਕਾਲ ਤਖਤ ਤੇ ਮਾਫੀਆਂ ਮੰਗਣ ਵਾਲਾ, ਆਪੇ ਮਾਫੀ ਮੰਗ ਕੇ ਆਪੇ ਸੇਵਾ ਕਰਨ ਵਾਲਾ? ਇਹ ਪ੍ਰਥਾ ਕਦੋਂ ਸ਼ੁਰੂ ਹੋਈ? ਕੱਲ ਨੂੰ ਕੋਈ ਵੀ ਆ ਕੇ, ਜਿੰਨੇ ਪੰਥ ਚੋਂ ਨਕਾਰੇ ਹੋਏ ਲੋਕ ਨੇ, ਜਿਨ੍ਹਾਂ ਨੂੰ ਪੰਥ ਚੋਂ ਬਾਹਰ ਕੱਢਿਆ ਏ, ਜਿਹਦਾ ਜੀ ਕਰੂ ਆ ਕੇ ਅਕਾਲ ਤਖਤ ਤੇ ਕਹੂਗਾ ਮੈਂ ਅੱਜ 3 ਦਿਨ ਦੀ ਸੇਵਾ ਕਰਨੀ ਹੈ, ਮੈਂ ਜੁੱਤਿਆਂ ਦੀ ਸੇਵਾ ਕਰਨ ਚੱਲਿਆ, ਬਸ ਮੈਂ ਹੋ ਗਿਆ ਮੇਰਾ ਫਰਜ਼। ਇਸ ਤਰ੍ਹਾਂ ਥੋੜਾ ਹੁੰਦਾ ਕਦੀ। ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਨੂੰ ਆਪਣੀ ਸਿੱਖ ਦੀ, ਦੇਸ਼ ਭਰ ਦੇ ਸਿੱਖਾਂ ਦੀ ਨੁਮਾਇੰਦਗੀ, ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਨੀ ਆ, ਨਾ ਕਿ ਕੇਵਲ ਕੇਵਲ ਇੱਕ ਪਾਰਟੀ ਦੀ ਨੁਮਾਇੰਦਗੀ ਕਰਨੀ।
ਤੁਸੀਂ
ਇਹ ਗਲਤ ਗੱਲ ਹੈ। ਮੈਂ ਜਥੇਦਾਰ ਸਾਹਿਬ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਥੇਦਾਰ ਸਾਹਿਬ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਆਪ ਜੀ ਤੇ ਕਿਰਪਾ ਤਰਸ ਹੈ, ਆਪ ਜੀ ਨੂੰ ਇਹ ਪਾਰਟੀ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ ਚਾਹੀਦੀਆਂ। ਤੁਹਾਨੂੰ ਦੇਸ਼ ਭਰ ਦੇ ਸਿੱਖਾਂ ਦੀ ਚਿੰਤਾ ਕਰਨੀ ਚਾਹੀਦੀ ਹੈ। ਦੇਸ਼ ਭਰ ਦੇ ਸਿੱਖ ਕਿਵੇਂ ਮਜ਼ਬੂਤ ਹੋ ਸਕਦੇ, ਤੁਹਾਨੂੰ ਉਹ ਵਾਲਾ ਰਸਤਾ ਅਡਾਪਟ ਕਰਨਾ ਚਾਹੀਦਾ ਹੈ। ਤੁਹਾਨੂੰ ਇੱਕ ਪਾਰਟੀ ਦਾ ਪੱਖ ਨਹੀਂ ਪੂਰਨਾ ਚਾਹੀਦਾ।
ਵਾਲੇ ਪਾਸੇ ਜਾ ਰਹੇ ਨੇ, ਦਰਬਾਰ ਸਾਹਿਬ ਵਾਲੇ ਪਾਸੇ ਪਿੱਠ ਕਰ ਰਹੇ ਨੇ। ਉਹਨਾਂ ਨੇ ਇਸ਼ਾਰਾ ਤੁਸੀਂ ਸਮਝ ਰਹੇ ਹੋ ਕਿਸ ਸੰਦਰਭ ਨਾਲ?
ਨਹੀਂ, ਇਸ਼ਾਰਾ ਬੋਲੋ ਨਾ, ਸੰਦਰਭ ਕਿਸ ਬੋਲਿਆ? ਮੈਂ ਤਾਂ ਉਹਦਾ ਜਵਾਬ ਦੇ ਸਕਦਾ।
ਉਹਨਾਂ ਨੇ ਕਿਸੇ ਦਾ ਨਾਂ ਨਹੀਂ ਲਿਆ, ਨਾ ਤਾਂ ਬਾਗੀ ਧੜੇ ਦਾ ਨਾਂ ਲਿਆ, ਨਾ ਹੀ badal ਪਰਿਵਾਰ ਹੋਰਾਂ ਦਾ ਤਾਂ।
ਜਥੇਦਾਰ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਦਾ ਹਾਂ, ਜਥੇਦਾਰ ਸਾਹਿਬ, ਤੁਹਾਡੀਆਂ ਇਹਨਾਂ ਸਟੇਟਮੈਂਟਾਂ ਦੇ ਕਰਕੇ ਅੱਜ ਕਾਂਗਰਸ ਦੇ 7 ਐਮਪੀ ਜਿੱਤ ਕੇ ਗਏ, ਜਿਨ੍ਹਾਂ ਅਕਾਲ ਤਖਤ ਨੂੰ ਢਾਇਆ ਹੈ। ਇਹ ਕਿਹਦੀ ਜ਼ਿੰਮੇਵਾਰੀ ਆ? ਕਿਆ ਇਹ ਅਕਾਲ ਤਖਤ ਸਾਹਿਬ ਦਾ ਫੇਲਿਅਰ ਨਹੀਂ? ਕਿਆ ਇਹ ਸਿੱਖ ਕੌਮ ਦਾ ਫੇਲਿਅਰ ਨਹੀਂ ਹੋ ਗਿਆ? ਇਹ ਲੀਡਰਸ਼ਿਪ ਦਾ ਫੇਲਿਅਰ ਆ। ਸਿੱਖਾਂ ਨੇ ਉਹਨਾਂ ਨੂੰ ਵੋਟਾਂ ਕਿਉਂ ਪਾਈਆਂ ਨੇ? ਕਿਉਂਕਿ ਸਿੱਖ ਮਜਬੂਰ ਹੋ ਚੁੱਕੇ ਨੇ, ਉਹ ਇਹਨਾਂ ਨੂੰ ਕਿਸੇ ਸੂਰਤ ਤੇ ਮੂੰਹ ਨਹੀਂ ਲਾਉਣਾ ਚਾਹੁੰਦੇ। ਇਸ ਕਰਕੇ ਕਾਂਗਰਸ ਨੂੰ 1984 ਦੇ ਕਾਤਲਾਂ ਨੂੰ ਲੋਕਾਂ ਨੇ ਵੋਟਾਂ ਪਾ ਦਿੱਤੀਆਂ। ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜ਼ਿੰਮੇਵਾਰ ਹੋਰ ਕੋਈ ਨਹੀਂ, ਇਹਦਾ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਸਾਹਿਬਾਨ ਨੇ, ਜਿਹੜੇ ਸਿੱਖ ਕੌਮ ਨੂੰ ਸੇਧ ਨਹੀਂ ਦੇ ਪਾ ਰਹੇ। ਅੱਜ ਜਥੇਦਾਰ ਸਾਹਿਬ ਸਿੱਖ ਕੌਮ ਨੂੰ ਸੇਧ ਦੇਣ, ਹਰ ਸਿੱਖ ਡੰਡਵਤ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪੈਰਾਂ 'ਚ ਜਾ ਕੇ ਬੈਠ ਜਾਊਗਾ। ਅਸੀਂ ਉਹਨਾਂ ਸਭ ਤੋਂ ਪਹਿਲਾਂ, ਅਸੀਂ ਉਸ ਕਤਾਰ ਸਭ ਤੋਂ ਪਹਿਲਾਂ ਮਨਜਿੰਦਰ ਸਿੰਘ ਸਿਰਸਾ ਆਊਗਾ। ਸੇਧ ਦੇਣ ਕੌਮ ਨੂੰ, ਦੱਸਣ ਕੌਮ ਨੂੰ ਕਿਸ ਤਰ੍ਹਾਂ ਸਿੱਖਾਂ ਨੂੰ ਇਕਜੁੱਟ ਕਰਨਾ ਦੁਨੀਆ ਦੇ ਅੰਦਰ। ਕਿਆ akali dal ਦਾ ਮਤਲਬ, ਸਿੱਖ ਦਾ ਮਤਲਬ ਜਿਹੜਾ ਬਾਦਲਾਂ ਨਾਲ ਆ, ਬਸ ਉਹੀ ਸਿੱਖ ਆ, ਬਾਕੀ ਸਿੱਖ ਹੀ ਨਹੀਂ ਹੈਗੇ? ਇਹ ਜਿਹੜੀ ਪਰੰਪਰਾ ਅਕਾਲ ਤਖਤ ਕਰਦਾ ਪਿਆ, ਇਹ ਚੰਗੀ ਗੱਲ ਨਹੀਂ। ਜਥੇਦਾਰ ਸਾਹਿਬਾਨਾਂ ਨੂੰ ਐਸੇ ਬਿਆਨ ਨਹੀਂ ਦੇਣੇ ਚਾਹੀਦੇ। ਉਹਨਾਂ ਨੂੰ ਇਹ ਬਿਲਕੁਲ ਸਪਸ਼ਟ ਕਰਨਾ ਚਾਹੀਦਾ ਹੈ, ਉਹ ਸਾਡੀ ਕੌਮ ਦੇ ਸਭ ਤੋਂ ਸ਼ੀਰਸ਼ ਤੇ ਨੇਤਰਤਵ ਕਰਨ ਵਾਲੇ, ਸ਼ੀਰਸ਼ ਤੇ ਬੈਠੇ ਜਥੇਦਾਰ ਨੇ। ਉਹਨਾਂ ਨੂੰ ਇਹ ਬਿਲਕੁਲ ਕੋਈ ਵੀ ਪਲੜੇ ਦੇ ਅੰਦਰ ਇੱਕ ਦੂਜੇ ਨੂੰ ਬਰਾਬਰ ਤੋਲਣਾ ਚਾਹੀਦਾ ਹੈ। ਹੁਣ ਤੁਸੀਂ ਕਿਹਾ ਦਿੱਲੀ ਵਾਲੇ ਪਾਸੇ, ਕੱਲ akali dal ਦੇ ਦਿੱਲੀ ਦਾ ਪ੍ਰਧਾਨ ਜਾ ਕੇ ਪਰਸੋਂ ਕਾਂਗਰਸ ਦੇ ਲੀਡਰ ਹੁੱਡਾ ਸਾਹਿਬ ਨੂੰ ਜਾ ਕੇ ਗਲ 'ਚ ਹਾਰ ਪਾ ਕੇ ਕਹਿੰਦਾ ਅਸੀਂ ਤੁਹਾਡੀ ਸਪੋਰਟ ਕਰਾਂਗੇ ਹਰਿਆਣੇ ਅੰਦਰ।
ਕਿਹਨਾਂ ਦਾ ਨਾਂ ਲੈ ਰਹੇ ਹੋ? ਸਰਨਾ ਹੋਰਾਂ ਦਾ।
ਮੈਂ ਨਹੀਂ ਕਿਸੇ ਨਾਮ ਲੈ ਰਿਹਾ, ਮੈਂ ਤੁਹਾਨੂੰ ਦੱਸਤਾ, ਆਪੇ ਲੱਭ ਲਿਓ ਜੀ।
ਹਾਂ, ਉਹ ਕਹਿੰਦੇ ਕਿ ਉਹ
ਕਿਆ ਜਥੇਦਾਰ ਸਾਹਿਬ ਬੋਲੇ ਆ? ਕਮੀਆਂ ਆਪਣੀਆਂ ਨੇ, ਲੋਕਾਂ ਦੀ ਐਕਸੈਪਟੇਬਿਲਟੀ ਖਤਮ ਹੋ ਚੁੱਕੀ ਆ, ਉਹਨੂੰ ਸਮਝਣਾ ਹੀ ਨਹੀਂ ਚਾਹੁੰਦੇ।
ਹੂੰ ਹੂੰ
ਠੀਕ ਆ, ਮੈਂ ਕਹਿੰਦਾ ਜੋ ਕਹਿੰਦੇ ਨੇ ਉਹਨਾਂ ਦੀ ਗੱਲ ਨੂੰ ਮੰਨ ਲਿਆ ਜਾਵੇ। 2021 ਚ 3 ਸੀਟਾਂ ਰਹਿ ਗਈਆਂ,
ਹੂੰ
ਹੁਣ ਸਫਾਈ ਹੋ ਗਿਆ ਬਿਲਕੁਲ। ਤੇ ਕਿਆ ਇਹਦੇ ਤੇ ਦੋਸ਼ ਬੀਜੇਪੀ ਨੂੰ ਮੜ੍ਹਿਆ ਜਾ ਸਕਦਾ ਬੀਜੇਪੀ ਦੇ ਸਿਰ ਦੇ ਉੱਤੇ? ਜੇ ਤੁਸੀਂ ਅਜੇ ਵੀ ਸਮਝਦੇ ਜੇ ਕਿ ਲੋਕਾਂ ਤੋਂ ਨਕਾਰੇ ਜਾਣ ਦੇ ਬਾਵਜੂਦ ਵੀ ਤੁਸੀਂ ਕੁਰਸੀ ਤੇ ਚਿਪਕ ਕੇ ਬੈਠੇ ਰਹੋਗੇ ਔਰ ਉਹਦੀ ਜ਼ਿੰਮੇਵਾਰ ਇਹ ਬੀਜੇਪੀ ਤੁਹਾਨੂੰ ਹਟਾਉਣਾ ਚਾਹੁੰਦੀ ਹੈ, ਲੋਕ ਤੁਹਾਨੂੰ ਜੇ ਹਟਾਉਣਾ ਚਾਹੁੰਦੇ ਤਾਂ ਤੁਸੀਂ ਐਮਐਲਏ ਔਰ ਐਮਪੀ ਜਿੱਤ ਕੇ ਨਾ ਆਉਂਦੇ, ਜ਼ਮਾਨਤਾਂ ਜ਼ਬਤ ਹੋ ਗਈਆਂ। ਦੇਖੋ, ਸਿੱਖਾਂ ਨੇ ਆਪਣਾ ਆਲਟਰਨੇਟਿਵ ਜਿਹੜਾ ਹੈ, ਇਹ ਤੁਹਾਨੂੰ ਮੰਨਣਾ ਪਊਗਾ, ਉਹ ਸਰਬਜੀਤ ਦੇ ਰੂਪ ਅੰਦਰ ਔਰ ਅੰਮ੍ਰਿਤਪਾਲ ਦੇ ਰੂਪ ਅੰਦਰ ਆਪਣੇ ਆਪ ਨੂੰ ਸਿੱਖਾਂ ਨੇ ਮੰਨਿਆ।
ਤੁਸੀਂ ਕਹਿ ਰਹੇ ਹੋ akali dal ਕਮਜ਼ੋਰ ਹੈ, ਇਸ ਕਰਕੇ ਅੰਮ੍ਰਿਤਪਾਲ ਤੇ ਸਰਬਜੀਤ।
ਹਾਂ, ਉਹੀ ਕਾਰਨ, ਮੈਂ ਨਹੀਂ ਕਹਿ ਰਿਹਾ, ਸਾਰਾ ਦੇਸ਼ ਹੀ ਕਹਿ ਰਿਹਾ ਹੈ। ਸਿੱਖਾਂ ਨੇ ਇਹ ਬਹੁਤ ਵੱਡੀ akali dal ਦੀ ਮਤਲਬ ਕਹੂੰਗਾ ਮੈਂ ਫੇਲਿਅਰ ਆ ਕਿ ਉਹ ਸਿੱਖਾਂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦੇ ਸਕੇ। ਸਿੱਖਾਂ ਨੇ ਆਪਣਾ ਲੀਡਰ ਦੇ ਤੌਰ ਤੇ akali dal ਨੂੰ ਜੜ੍ਹੋਂ ਨਕਾਰ ਦਿੱਤਾ। ਇਹੀ ਕਾਰਨ ਆ ਕਿ ਅੰਮ੍ਰਿਤਪਾਲ ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ 2.5 ਲੱਖ ਵੋਟਾਂ ਤੋਂ ਜਿੱਤ ਕੇ ਆਉਂਦਾ ਹੈ। Sarabjit ਸਿੰਘ ਜਿਹੜਾ ਇੰਨੀ ਵਰਾਂ ਜ਼ਮਾਨਤਾਂ ਜ਼ਬਤ ਕਰਾ ਚੁੱਕਿਆ ਸੀ, ਸਿੱਖਾਂ ਨੇ ਉਹਦੇ ਬਜਾਏ, akali dal ਦੇ ਬਜਾਏ ਸਰਬਜੀਤ ਨੂੰ ਜਿਤਾਉਣਾ ਠੀਕ ਸਮਝਿਆ। ਤੇ ਹੁਣ ਦੱਸੋ ਇਹਦੇ ਵਿੱਚ ਬੀਜੇਪੀ ਦਾ ਕੀ ਕਸੂਰ ਹੈ? ਇਹ ਚੰਗੀ ਗੱਲ ਨਹੀਂ। ਕੋਈ ਰੋਕ ਨਹੀਂ ਸਕਦਾ ਬੋਲਣ ਉਹ, ਲੇਕਿਨ ਮੈਨੂੰ ਲੱਗਦਾ ਕਿ ਉਹਨਾਂ ਨੂੰ ਆਪਣੇ ਘਰ ਨੂੰ ਸੰਭਾਲਣਾ ਚਾਹੀਦਾ ਔਰ ਸੋਚਣਾ ਚਾਹੀਦਾ ਹੈ ਕਿ ਬਜਾਏ ਅਸੀਂ ਇੱਧਰ ਉੱਧਰ, ਮੈਂ ਤੇ ਬੀਜੇਪੀ ਲੋਟਸ ਮਿਸ਼ਨ, ਪਤਾ ਨਹੀਂ ਮਿਸ਼ਨ ਲੋਟਸ, ਜੋ ਵੀ ਕਹਿੰਦੇ ਨੇ ਆਪਰੇਸ਼ਨ।
ਤਾਂ akali dal ਦੇ ਅੰਦਰ ਇਸ ਸਮੇਂ ਤੁਸੀਂ ਕਹਿ ਸਕਦੇ ਹੋ ਕਿ ਭੁਚਾਲ ਵਰਗੀ ਸਥਿਤੀ ਹੈ, ਜਿਸ ਤਰੀਕੇ ਨਾਲ ਬਾਗੀ ਧੜਾ ਬਗਾਵਤ ਦੇ ਉੱਤੇ ਉਤਰ ਆਇਆ ਤੇ ਦੂਜੇ ਪਾਸੇ ਵਿਰੋਧੀ ਇਸ ਸਮੇਂ ਤੰਜ਼ ਕੱਸ ਰਹੇ ਨੇ। ਬੀਜੇਪੀ ਦਾ ਤਾਂ ਬਹੁਤ ਜ਼ਿਕਰ akali dal ਕਰ ਰਿਹਾ ਹੈ, ਬੀਜੇਪੀ ਬਿਆਨ ਦੇ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਸਟੇਟਮੈਂਟ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਆ ਰਹੀਆਂ ਨੇ। ਬਗਾਵਤ ਚੱਲ ਰਹੀ ਹੈ akali dal ਦੇ ਉੱਤੇ, ਆਮ ਆਦਮੀ ਪਾਰਟੀ ਨੇ ਵੀ ਤਿੱਖੇ ਨਿਸ਼ਾਨੇ ਸਾਧੇ। ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਅਰ sukhbir badal ਦੇ ਉੱਤੇ ਨਿਸ਼ਾਨਾ ਸਾਧ ਰਹੇ ਨੇ, shiromani akali dal ਦੇ ਪ੍ਰਧਾਨ ਦੇ ਉੱਤੇ, ਤੇ ਉਹਨਾਂ ਨੇ ਕਿਹਾ ਕਿ sukhbir badal ਕਾਰਪੋਰੇਟ ਕੰਪਨੀ ਦੀ ਤਰ੍ਹਾਂ shiromani akali dal ਨੂੰ ਚਲਾ ਰਹੇ ਨੇ ਤੇ ਅੱਜ akali dal ਹਾਸ਼ੀਏ ਦੇ ਉੱਤੇ ਜਾ ਚੁੱਕਿਆ। sukhbir badal ਨੇ ਲੁੱਟ ਖਸੁੱਟ ਦਾ ਇੱਕ ਮਾਡਲ ਲਿਆਂਦਾ, ਇੱਕ ਸ਼ਖਸ ਨੇ ਪੂਰਾ akali dal ਤਬਾਹ ਕਰ ਦਿੱਤਾ। ਇਹ ਮੀਤ ਹੇਅਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਮੀਤ ਹੇਅਰ ਸੰਗਰੂਰ ਤੋਂ ਐਮਪੀ ਚੁਣੇ ਗਏ ਨੇ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਔਰ ਇਸ ਸਭ ਦੇ ਵਿਚਾਲੇ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਹੈ akali dal, akali dal ਦੇ ਪ੍ਰਧਾਨ ਖਾਸ ਤੌਰ।
akali dal ਤੁਸੀਂ ਪੰਜਾਬ 'ਚ ਦੇਖਿਆ ਕਾਫੀ ਜ਼ਿਆਦਾ ਖਲੇਰਾ ਪੈ ਗਿਆ। ਕਿਵੇਂ ਦੇਖਦੇ ਹੋ akali dal ਦਾ ਭਵਿੱਖ, ਕਿਵੇਂ ਦੇਖਦੇ ਹੋ? ਇੱਕ ਪਾਸੇ sukhbir badal ਦੇ ਅਸਤੀਫੇ ਦੀ ਮੰਗ ਹੋ ਰਹੀ ਹੈ, ਇੱਕ ਪਾਸੇ ਕਹਿ ਰਹੇ ਕਿ sukhbir badal ਹੀ ਪ੍ਰਧਾਨ ਬਣੇ ਰਹਿਣਗੇ।
ਦੇਖੋ, akali dal ਉਹ ਪਾਰਟੀ ਹੈ ਜਿਹਨੂੰ ਕਿਹਾ ਜਾਂਦਾ ਵੀ ਸ਼ਹੀਦਾਂ ਦੀ ਜਮਾਤ ਹੈ ਨਾ, ਕਿਉਂਕਿ ਹਜ਼ਾਰਾਂ ਕੁਰਬਾਨੀਆਂ ਦੇ ਕੇ akali dal ਜਿਹੜੀ ਪਾਰਟੀ ਆ ਉਹ ਖੜੀ ਹੋਈ ਹੈ ਨਾ। ਓਰੀਜਨਲ ਪਾਰਟੀ ਸੀ ਜਿਹੜੀ ਸੂਬੇ ਦੇ ਹੱਕਾਂ ਦੀ ਜਿਹੜੀ ਹਮੇਸ਼ਾ ਗੱਲ ਕਰਦੀ ਸੀ। ਪਰ ਪਿਛਲੇ ਸਮੇਂ 'ਚ ਜਦੋਂ ਤੋਂ sukhbir singh badal ਕਹਿ ਲਓ ਵੀ ਕੁਰਸੀ ਤੇ ਬੈਠੇ, ਇੱਕ ਕਾਰਪੋਰੇਟ ਕੰਪਨੀ ਦੀ ਤਰ੍ਹਾਂ ਅਕਾਲੀ ਦਲ ਨੂੰ ਜਿਹੜਾ ਚਲਾਉਣਾ ਸ਼ੁਰੂ ਕੀਤਾ, ਜਿਹਦੇ ਕਰਕੇ ਅਕਾਲੀ ਦਲ ਨੀਚੇ ਆਉਂਦਾ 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 ਅੱਜ ਬਿਲਕੁਲ ਹਾਸ਼ੀਏ ਤੇ ਆ ਚੁੱਕਿਆ ਹੈ ਹਨਾ। ਕਿਉਂਕਿ ਜਦੋਂ 2017 ਦੀ ਇਲੈਕਸ਼ਨ ਸੀ, ਉਦੋਂ ਇਹ ਲੱਗਦਾ ਸੀ ਵੀ ਅਕਾਲੀ ਦਲ ਬਹੁਤ ਡਾਊਨ ਚਲਾ ਗਿਆ, ਤਕਰੀਬਨ 14 ਸੀਟਾਂ ਰਹਿ ਗਈਆਂ ਸੀ ਵੀ ਹੁਣ ਸ਼ਾਇਦ ਰਿਵਾਈਵ ਕਰੂ। ਪਾਰਲੀਮੈਂਟ ਆਈ, 2 ਮੈਂਬਰ ਪਾਰਲੀਮੈਂਟ ਰਹਿ ਗਏ, ਇਹ ਸੀ ਵੀ ਚਲੋ ਹੁਣ ਬਹੁਤ ਡਾਊਨ ਚਲਾ ਗਿਆ, ਸ਼ਾਇਦ ਹੁਣ ਰਿਵਾਈਵ ਕਰੂ। ਐਮਐਲਏ ਇਲੈਕਸ਼ਨ ਆਈ, 3 ਐਮਐਲਏ ਰਹਿ ਗਏ, ਇਹ ਸੀ ਵੀ ਇਦੂੰ ਡਾਊਨ ਤਾਂ ਕੀ ਜਾਊ। ਹੁਣ ਪਾਰਲੀਮੈਂਟ ਦੀ ਆਈ, 10 ਸੀਟਾਂ ਤੋਂ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਉਹ ਸਾਰਿਆਂ ਨੂੰ ਦਿਖਦਾ ਕਿ ਇੱਕ ਪਰਿਵਾਰ ਨੇ, ਇੱਕ ਲੀਡਰ ਨੇ ਸਾਰਾ ਅਕਾਲੀ ਦਲ ਜਿਹੜਾ ਤਬਾਹ ਜਿਹੜਾ ਉਹ ਕਰਤਾ। ਜਿਹੜੀ ਉਹਦੀ ਆਈਡੀਓਲੋਜੀ ਸੀ, ਜਿਹੜੀ ਸੋਚ ਸੀ, ਕਿਉਂਕਿ ਇੱਕ ਲੁੱਟ ਖਸੁੱਟ ਦਾ ਜਿਹੜਾ ਮਾਡਲ ਹੈ ਸੁਖਬੀਰ ਸਿੰਘ ਬਾਦਲ ਨੇ ਬਣਾ ਲਿਆ ਵੀ ਕੇਰਾਂ ਵੱਡੇ ਵੱਡੇ ਬੰਦਿਆਂ ਨੂੰ ਲਿਆਓ, ਕਰੋੜਾਂ ਰੁਪਈਆ ਲਾਓ। ਅਕਾਲੀ ਦਲ ਜਿਹੜੀ ਪਾਰਟੀ ਸੀ ਉਹਦੇ ਵੱਲੋਂ ਵੀ ਇਲੈਕਸ਼ਨਾਂ 'ਚ ਸ਼ਰਾਬਾਂ ਵੰਡਣੀਆਂ ਸ਼ੁਰੂ ਹੋ ਗਈਆਂ, ਪੈਸੇ ਵੰਡਣੇ ਸ਼ੁਰੂ ਹੋ ਗਏ, ਜਿਹਦੇ ਕਰਕੇ ਅੱਜ ਲੋਕਾਂ ਦੇ ਨੱਕੋਂ ਬੁੱਲ੍ਹੋਂ ਜਿਹੜਾ, ਕਿਉਂਕਿ ਪੈਸੇ ਦੇ ਜ਼ੋਰ ਤੇ ਕਿੰਨਾ ਟਾਈਮ ਤੁਸੀਂ ਇਕੱਲੀ ਰਾਜਨੀਤੀ ਹੈ ਜਿਹੜੀ ਉਹ ਕਰ ਲਓਗੇ ਜਦੋਂ ਤੁਸੀਂ ਆਪਣੀ ਆਈਡੀਓਲੋਜੀ ਖਤਮ ਕਰਨੀ। ਤੁਸੀਂ ਕਦੇ ਕਿਸਾਨਾਂ ਦੀ ਗੱਲ ਨਹੀਂ ਕੀਤੀ, ਕਦੇ ਤੁਸੀਂ ਪੰਥ ਦੀ ਗੱਲ ਨਹੀਂ ਕੀਤੀ। ਜਦੋਂ ਤਾਂ ਲੱਗਦਾ ਕਿ ਜ਼ਰੂਰ ਜੇ ਉਹ ਤਾਂ ਪੰਥ ਨੂੰ ਵਰਤ ਲੈਂਦੇ ਹੋ, ਤੇ ਜਦੋਂ ਫੇਰ ਲੱਗਦਾ ਵੀ ਇੱਥੇ ਆਪਾਂ ਨੂੰ ਬੀਜੇਪੀ ਨਾਲ ਫਾਇਦਾ ਹੋ ਸਕਦਾ, ਫਿਰ ਜਾ ਕੇ ਉੱਥੇ ਲੇਲੜੀਆਂ ਵੀ ਕੱਢਣ ਲੱਗ ਜਾਂਦੇ ਹੋ।
ਲੇਕਿਨ ਸੁਖਬੀਰ ਬਾਦਲ ਦੇ ਗਰੁੱਪ ਵੱਲੋਂ ਜਾਂ ਸੁਖਬੀਰ ਬਾਦਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਬਾਗੀ ਹੋਏ ਨੇ ਇਹਨਾਂ ਦੇ ਪਿੱਛੇ ਬੀਜੇਪੀ ਖੜੀ ਹੈ, ਆਪਰੇਸ਼ਨ ਲੋਟਸ ਪੰਜਾਬ 'ਚ ਅਕਾਲੀ ਦਲ ਦੇ ਉੱਤੇ ਬੀਜੇਪੀ ਚਲਾਉਣਾ ਚਾਹੁੰਦੀ ਹੈ ਔਰ ਇਹ ਸਾਰਾ ਬੀਜੇਪੀ ਕਰਾ ਰਹੀ ਹੈ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ, ਅਕਾਲੀ ਦਲ ਨੂੰ ਖਤਮ ਕਰਨ ਲਈ।
ਚਲੋ ਜੇ ਉਹ ਵੀ ਇਸ ਮਨਸ਼ਾ ਨਾਲ ਕੰਮ ਕਰ ਰਹੇ ਆ, ਜੇ ਬੀਜੇਪੀ ਦੇ ਪਿੱਛੇ ਲੱਗ ਕੇ ਇਦਾਂ ਕਰਨਗੇ ਤਾਂ ਫਿਰ ਲੋਕ ਉਹਨਾਂ ਨੂੰ ਵੀ ਦੇਖ ਲੈਣਗੇ, ਕਿਉਂਕਿ ਅਕਾਲੀ ਦਲ ਦਾ ਵੀ ਡਾਊਨ ਜਾਣ ਦਾ ਕਾਰਨ ਇਹੀ ਹੈ ਜੇ ਇਹਨਾਂ ਨੇ ਬੀਜੇਪੀ ਨਾਲ ਜਿਹੜੀ ਯਾਰੀ ਹੈ ਉਹ ਨਹੀਂ ਤੋੜੀ ਸੀ। ਕਿਉਂਕਿ ਤਿੰਨ ਕਾਨੂੰਨ ਕਿਹਨਾਂ ਲੈ ਕੇ ਆਂਦੇ? ਬੀਜੇਪੀ ਲੈ ਕੇ ਆਂਦੇ, ਕਿਉਂਕਿ ਪੰਜਾਬ ਕਿਸਾਨੀ ਪ੍ਰਧਾਨ ਜਿਹੜਾ ਉਹ ਸੂਬਾ ਹੈਗਾ, ਇਸੇ ਕਰਕੇ ਜਿਹੜਾ ਬੀਜੇਪੀ ਦਾ ਇਹਦਾ ਅਕਾਲੀ ਦਲ ਦਾ ਜਿਹੜਾ ਜ਼ਿਆਦਾ ਵਿਰੋਧ ਹੋਣਾ ਸ਼ੁਰੂ ਹੋਇਆ, ਕਿਉਂਕਿ ਆਈਡੀਓਲੋਜੀ ਵੀ ਜੇ ਦੇਖੀਏ ਬੀਜੇਪੀ ਤੇ ਅਕਾਲੀ ਦਲ ਦੀ ਬਿਲਕੁਲ ਉਲਟ। ਪਰ ਠੀਕ ਹੈ, ਇਹਨਾਂ ਨੇ ਪਿਛਲੇ ਸਮੇਂ ਆਪਦੀਆਂ ਕੁਰਸੀਆਂ ਦੀ ਖਾਤਰ ਉਹਨਾਂ ਦੇ ਨਾਲ ਲੱਗੇ ਰਹੇ। ਐਤਕੀ ਵੀ ਇਹਨਾਂ ਨੇ ਤਾਂ ਪੂਰੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਲੱਗਦਾ ਵੀ ਲੱਤ ਜਿਹੜੀ ਉਹ ਨਹੀਂ ਲਾਈ ਬੀਜੇਪੀ ਵਾਲਿਆਂ ਨੇ। ਤੇ ਹੁਣ ਵੀ ਜੇ ਮੰਨ ਵੀ ਲਈਏ ਕਿ ਸੁਖਬੀਰ ਸਿੰਘ ਬਾਦਲ ਸਹੀ ਕਹਿੰਦੇ ਨੇ ਵੀ ਭਾਈ ਉਹ ਬੀਜੇਪੀ ਦੇ ਉਹਦੇ ਕਰਕੇ ਕਰ ਰਹੇ ਆ, ਤਾਂ ਫਿਰ ਉਹ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ ਨਾ, ਜਿਵੇਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ ਉਹਨਾਂ ਦੀ ਕਰਵਾ ਦੇਣਗੇ। ਸੋ ਇਹ ਕੇਵਲ ਤੇ ਕੇਵਲ ਗੱਲਾਂ ਦਾ ਕੜਾਹ ਹੈ ਜਿਹੜਾ ਉਹ ਬਣਾ ਰਹੇ ਆ, ਬਸ ਜਿਹਨੂੰ ਮਰਜ਼ੀ ਸਪੋਰਟ ਕਰਨ, ਚਾਹੇ ਸੁਖਬੀਰ ਸਿੰਘ ਬਾਦਲ ਜਿਹੜੀ ਬੀਬੀ ਜੀ surjit kaur ਐਮਐਲਏ ਦੇ ਖੜੇ ਆ, ਚਾਹੇ ਉਹ ਇਲੈਕਸ਼ਨ ਲੜਦੇ ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋਣੀ ਹੈ, ਚਾਹੇ ਜਾ ਕੇ ਆਪ ਲੜ ਲੈਂਦੇ ਇਹਨਾਂ ਦੀ ਵੀ ਜ਼ਮਾਨਤ ਜ਼ਬਤ ਜਿਹੜੀ ਆ ਹੋਣੀ ਸੀ, ਤੇ ਚਾਹੇ ਕਿਸੇ ਦੀ ਸਪੋਰਟ ਕਰਨ, ਜਿਹਦੇ ਨਾਲ ਸੁਖਬੀਰ ਸਿੰਘ ਬਾਦਲ ਚਲੇ ਗਏ ਉਹਦੀ ਜ਼ਮਾਨਤ ਜ਼ਬਤ ਹੋਣੀ ਤੈਅ ਹੈ।